ਰਾਤ ਦੀ ਡਿਊਟੀ ਤੋਂ ਬਾਅਦ ਆਪਣੀ ਮੋਟਰਸਾਈਕਲ ਤੇ ਘਰ ਪਰਤ ਰਹੇ ਇੱਕ ਸਹਾਇਕ ਥਾਣੇਦਾਰ ਨੂੰ ਪਿੱਛੇ ਤੋਂ ਆ ਰਹੇ ਟਰੱਕ ਨੇ ਟੱਕਰ ਮਾਰ ਦਿੱਤੀ ਤੇ ਟੱਕਰ ਮਾਰਨ ਦੇ ਕਾਰਨ ਸਹਾਇਕ ਥਾਣੇਦਾਰ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਇਸ ਦੌਰਾਨ ਟਰੱਕ ਚਾਲਕ ਟਰੱਕ ਸਮੇਤ ਫਰਾਰ ਵੀ ਦੱਸਿਆ ਜਾ ਰਿਹਾ ਹੈ। ਮਾਮਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਗੁਣੀਆਂ ਮਾਜਰੀ ਦੇ ਨਜ਼ਦੀਕ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇਸ ਸਹਾਇਕ ਥਾਣੇਦਾਰ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਪੁਲਿਸ ਨੇ ਅਣਪਛਾਤੇ ਟਰੱਕ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਕੱਲ ਸ਼ਾਮ ਨੂੰ ਏਐਸਆਈ ਗੁਰਮੇਲ ਸਿੰਘ ਗੁਣੀਆਂ ਮਾਜਰੀ ਦੇ ਰਹਿਣ ਵਾਲੇ ਨੇ, ਇਹ ਆਪਣੀ ਡਿਊਟੀ ਤੋਂ ਘਰੇ ਜਾ ਰਹੇ ਸੀ ਤੇ ਉਸ ਟਾਈਮ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਗੁਣੀਆਂ ਮਾਜਰੀ ਦੇ ਵਿੱਚ ਹੀ ਐਕਸੀਡੈਂਟ ਹੋਇਆ ਹੈਗਾ ਤੇ ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ। ਉਹਦੇ ਵਿੱਚ ਅਸੀਂ ਟਰੱਕ ਡਰਾਈਵਰ ਦਾ ਸਾਨੂੰ ਪਤਾ ਚੱਲਿਆ ਹੈਗਾ, ਟਰੱਕ ਨੰਬਰ ਪਤਾ ਚੱਲਿਆ, ਡਰਾਈਵਰ ਦਾ ਨਹੀਂ ਪਤਾ ਚੱਲਿਆ, ਤਾਂ ਉਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤਾਂ ਜੋ ਕੰਸਰਨਡ ਸੈਕਸ਼ਨ ਹੈਗੇ ਉਹਨਾਂ ਦੇ ਅੰਦਰ। ਇਹ ਐਮਪੀ ਬ੍ਰਾਂਚ ਦੇ ਵਿੱਚ ਡਰਾਈਵਰ ਸੀ। ਇਹ ਆਪਦੀ ਡਿਊਟੀ ਆਫ ਕਰਕੇ ਪੁਲਿਸ ਲਾਈਨ ਤੋਂ ਗੁਣੀਆਂ ਮਾਜਰੀ ਜਾ ਰਿਹਾ ਸੀ ਆਪਦੇ ਪਿੰਡ, ਗੁਣੀਆਂ ਮਾਜਰੀ ਵਿੱਚ ਹੀ ਐਕਸੀਡੈਂਟ। ਇਹ ਅਰਾਊਂਡ ਪਚਵੰਜਾ ਪਲੱਸ ਸੀ, ਛਪੰਜਾ ਛਿਆਸਠ ਪਲੱਸ ਸੀ ਜੀ। ਨਹੀਂ, ਹਜੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ, ਜਿਸ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਹ ਸਾਰਾ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।